ਬਾਈ, ਤੁਸੀਂ ਬੱਕਰੀਆਂ ਵਾਲੇ ਕੋਲੇ ਆ ਸ਼ਿਕਾਰੀ ਕੁੱਤਾ ਜ਼ਰੂਰ ਦੇਖਿਆ ਹੋਊਗਾ, ਤੇ ਇੱਧਰ ਬਾਈ ਬਾਘ ਬੈਠਾ, ਇਹਨਾਂ ਤੋਂ ਆਪਾਂ ਇਹ ਚੀਜ਼ ਬਾਰੇ ਪੁੱਛਾਂਗੇ। ਬਾਘ ਬਾਈ, ਇਹ ਕੁੱਤੇ ਦਾ ਕੀ ਕੰਮ ਹੁੰਦਾ ਬੱਕਰੀਆਂ 'ਚ?
ਕੁੱਤਾ ਆਇਆ ਵੀ ਕੁੱਤਾ ਬਿੜਕ ਦਿੰਦਾ ਹੈ।
ਹੂੰ ਹੂੰ
ਹੁਣ ਤਾਂ ਚਲੋ ਪੰਜਾਬ ਦੀਆਂ ਗੱਲਾਂ ਬਾਤਾਂ ਰਹੀਆਂ ਨਹੀਂ, ਜਦੋਂ ਕਿਸੇ ਟਾਈਮ ਚਰਾਂਦਾ ਜਾਂਦਾ ਸੀ, ਜ਼ਿਆਦਾਤਰ ਲੋਕ ਮਾਲ ਹੀ ਚਾਰਦੇ ਹੁੰਦੇ ਸੀ।
ਹਾਂ,
ਉਦੋਂ ਪੰਜਾਬ ਦੇ ਵਿੱਚ ਮਾਲ ਦੇ ਸੰਬੰਧ ਵਿੱਚ, ਪਸ਼ੂਆਂ ਦੇ ਸੰਬੰਧ ਵਿੱਚ ਜ਼ਿਆਦਾ ਮਾਰੂ ਜਾਨਵਰ ਹੁੰਦੇ ਸੀ, ਜਿਵੇਂ ਬਘਿਆੜ ਹੁੰਦੇ ਸੀਗੇ।
ਠੀਕ ਹੈ, ਜਿਵੇਂ ਬਘਿਆੜ ਹੋ ਗਿਆ ਨਾ, ਉਹ ਮੇਮਣੇ ਚੱਕ ਕੇ ਲੈ ਜਾਂਦਾ ਸੀ ਨਾ।
ਹਾਂ, ਝੁੰਡਾਂ ਦੇ ਝੁੰਡ ਬਘਿਆੜਾਂ ਦੇ ਸੀ, ਗਿੱਦੜ ਗੁੱਦੜ ਬੜੇ ਹੁੰਦੇ ਸੀ।
ਹੂੰ
ਬਘਿਆੜ ਬਹੁਤ ਜ਼ਿਆਦਾ ਨੁਕਸਾਨ ਕਰਦਾ ਸੀ। ਸਾਡੇ ਬਜ਼ੁਰਗਾਂ ਤੋਂ ਅਸੀਂ ਗੱਲਾਂ ਸੁਣਨੀਆਂ, ਰਾਤਾਂ ਨੂੰ ਛੇੜ ਛੇੜ ਕੇ ਗੱਲਾਂ ਛੇੜਨੀਆਂ, ਉਹ ਬਘਿਆੜ ਦੀ ਗੱਲ ਸੁਣਾ ਫਲਾਨੇ ਦੀ ਜਿਹਦੇ ਟੱਲ ਪਾਏ ਤੁਸੀਂ ਫੜ ਕੇ।
ਹੂੰ ਹੂੰ
ਸਾਡੇ ਬੁੜਿਆਂ ਨੇ ਬਘਿਆੜਾਂ ਦੇ ਟੱਲ ਵੀ ਪਾਏ ਸੀ ਫੜ ਕੇ, ਗੁੱਜਰਾਂ ਦੇ ਬੁੜਿਆਂ ਨੇ।
ਅੱਛਾ, ਠੀਕ ਹੈ।
ਅਤੇ ਉਹ ਅਸੀਂ ਪੁੱਛਣੀਆਂ ਗੱਲਾਂ ਬਾਤਾਂ, ਉਹ ਸੁਣਾ ਗੱਲ। ਕਈ ਵਾਰ ਤਾਂ ਬੁੜਿਆਂ ਦੇ ਮੂਡ ਹੁੰਦੇ ਸੀ, ਕਈ ਵਾਰ ਜੁੱਤੀਆਂ ਮਾਰ ਕੇ ਪਾ ਦਿੰਦੇ ਸੀ, ਭੱਜ ਸਾਲਾ ਪੈ ਜਾ ਕੇ।
ਹਾਂ,
ਕਈ ਵਾਰ ਜਦੋਂ ਚੱਲ ਪੈਣੀ ਲੜੀ, ਫਿਰ ਸਾਰੀ ਸਾਰੀ ਰਾਤ ਹੀ ਉਹ ਗੱਲਾਂ ਚੱਲੀ ਜਾਂਦੀਆਂ ਹੁੰਦੀਆਂ ਸੀ ਬਘਿਆੜਾਂ ਦੀਆਂ।
ਠੀਕ ਹੈ।
ਉਦੋਂ ਉਹ ਬੁੜਿਆਂ ਨੇ ਗੱਲਾਂ ਕਰਨੀਆਂ ਬਘਿਆੜਾਂ ਦੀਆਂ, ਅਤੇ ਅਸੀਂ ਉਹ ਜਦੋਂ ਸੁਣਨੀਆਂ ਸਾਨੂੰ ਭੈ ਆਈ ਜਾਣਾ।
ਹੂੰ ਹੂੰ
ਯਾਨੀ ਇੰਨਾ ਕੁਛ ਹੁੰਦਾ ਸੀ ਪੰਜਾਬ ਦੇ ਵਿੱਚ। ਉਹ ਦੇਖੋ, ਇਹ ਕੁਦਰਤੀ ਗੱਲ ਹੈ,
ਹੂੰ
ਕਈ ਚੀਜ਼ਾਂ ਪੰਜਾਬ ਦੇ ਵਿੱਚੋਂ ਇੱਕਦਮ ਅਲੋਪ ਹੋਈਆਂ।
ਹੂੰ
ਸੰਤਾਲੀ ਦੇ ਉਜਾੜੇ ਤੋਂ ਪਹਿਲਾਂ ਪਹਿਲਾਂ ਦੀਆਂ ਗੱਲਾਂ ਨੇ ਇਹ। ਸੰਤਾਲੀ ਦੇ ਉਜਾੜੇ ਤੋਂ ਬਾਅਦ ਉਹੀ ਬਘਿਆੜ ਜਾਨਵਰ ਜਿਹੜੇ ਸੀਗੇ ਨਾ, ਮਤਲਬ ਅਕਸਰ ਬਜ਼ੁਰਗਾਂ ਤੋਂ ਅਸੀਂ ਗੱਲਾਂ ਸੁਣਦੇ ਹੁੰਦੇ ਹਾਂ, ਸੰਤਾਲੀ ਤੋਂ ਬਾਅਦ ਇੱਕਦਮ ਹੀ ਉਹ ਵੀ ਅਲੋਪ ਹੋ ਗਏ, ਪੰਜਾਬ ਚੋਂ ਚਲੇ ਹੀ ਗਏ ਬਘਿਆੜ।
ਹੂੰ ਅਲੋਪ ਹੋ ਗਈਆਂ ਚੀਜ਼ਾਂ ਨਾ, ਵੀ ਪੰਜਾਬ ਪੰਜਾਬ ਨਹੀਂ ਰਹਿ ਗਿਆ ਸੀ।
ਹੁਣ ਹੋਰ ਜਾਨਵਰ ਬਹੁਤ ਨੇ ਬੀਹਾਂ ਬਾੜਾਂ ਦੇ ਵਿੱਚ, ਪਰ ਬਘਿਆੜ ਨਹੀਂ ਹੈਗਾ ਪੰਜਾਬ ਦੇ ਵਿੱਚ।
ਹੂੰ
ਇਹ ਹੁਣ ਆਹ ਜਿਹੜਾ ਜਿਹਨੂੰ ਕਹਿੰਦੇ ਨੇ ਨਾ ਵੀ ਆਹ ਪੂਰਬੀ ਏਸ਼ੀਆ, ਮੱਧ ਏਸ਼ੀਆ, ਇੱਥੇ ਬਹੁਤ ਨੇ।
ਹਾਂ, ਇੱਥੇ ਬਹੁਤ ਨੇ।
ਉੱਥੇ ਵੀ ਉੱਥੇ ਉਹ ਜਿਹੜਾ ਪੰਜਾਬ ਦੇ ਵਿੱਚ ਅੱਜ ਤੋਂ ਸੰਤਾਲੀ ਤੋਂ ਪਹਿਲਾਂ ਦੀਆਂ ਗੱਲਾਂ ਨੇ, ਸੰਤਾਲੀ ਤੋਂ ਵੀ ਖਾਸੀਆਂ ਪਹਿਲਾਂ ਦੀਆਂ ਗੱਲਾਂ ਨੇ, ਜਦੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਪਸ਼ੂ ਰੱਖਦੇ ਹੁੰਦੇ ਸੀ, ਚਰਵਾਹੇ ਸੀਗੇ ਜ਼ਿਆਦਾਤਰ ਸਾਡੇ ਜਿਹੜੇ ਹੁੰਦੇ ਸੀ ਜਿਹੜੇ, ਅਤੇ ਉਦੋਂ ਕੁੱਤਿਆਂ ਦੀ ਗਿਣਤੀ ਜ਼ਿਆਦਾ ਹੀ ਹੁੰਦੀ ਸੀ ਰਾਖੀ ਦੇ ਪਰਪਸ ਤੋਂ।
ਹੂੰ ਹੂੰ ਵੀ ਪੰਜ ਪੰਜ ਸੱਤ ਸੱਤ ਕੁੱਤੇ ਹੁੰਦੇ ਹਰੇਕ ਨਾਲ।
ਹਾਂ, ਉਹ ਹੁਣ ਪੂਰਬੀ ਏਸ਼ੀਆ ਦੇ ਵਿੱਚ, ਮੱਧ ਏਸ਼ੀਆ ਦੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਨੇ, ਜਿਵੇਂ ਤੁਰਕੀ ਆ ਸਾਰੇ ਆਹ ਹੋਰ ਵੀ ਕੰਟਰੀਆਂ ਨੇ, ਜਿਵੇਂ ਇੱਥੇ ਤੁਸੀਂ ਦੇਖੋਗੇ ਭੇਡਾਂ ਭੂਡਾਂ ਦੇ ਬੜੇ ਬੜੇ ਹਰੜ ਫਿਰਦੇ ਨੇ, ਬੜੇ ਬੜੇ ਇੱਜੜ ਫਿਰਦੇ ਨੇ।
ਠੀਕ ਹੈ। ਹਾਂ, ਇੱਜੜ ਨੇ ਨਾ।
ਉੱਥੇ ਪੰਦਰਾਂ ਪੰਦਰਾਂ ਵੀਹ ਵੀਹ ਕੁੱਤੇ ਨੇ। ਉੱਥੇ ਆਹ ਏਰੀਏ ਦੇ ਹਿਸਾਬ ਨਾਲ ਕੁੱਤਾ ਮਸ਼ਹੂਰ ਹੁੰਦਾ। ਆਪਣੇ ਪੰਜਾਬ ਦਾ ਸ਼ਿਕਾਰੀ ਹੈ ਇੱਥੇ ਰੱਖਿਆ ਜ਼ਿਆਦਾਤਰ ਮਸ਼ਹੂਰ ਹੈ।
ਹਾਂ।
ਜਰਮਨ ਹੋ ਗਿਆ, ਉਹ ਵੀ ਬਾਹਰਲਾ ਕੁੱਤਾ ਵੈਸੇ।
ਹੂੰ
ਜਿਵੇਂ ਪੂਰਬੀ ਏਸ਼ੀਆ ਵਿੱਚ ਸਭ ਤੋਂ ਵੱਡਾ ਸ਼ੈਫਰਡ ਕੁੱਤਾ ਮੰਨਿਆ ਜਾਂਦਾ, ਉਹ ਕੰਗਾਲ। ਹੁਣ ਆਪਣੇ ਕਹਿਣ 'ਤੇ YouTube 'ਤੇ ਲੋਕ ਸਰਚ ਵੀ ਕਰਨਗੇ, ਕੰਗਾਲ ਸ਼ੈਫਰਡ ਇੱਕ ਡੌਗ ਹੈ, ਉਹ ਪੂਰਬੀ ਮੱਧ ਏਸ਼ੀਆ ਦੇ ਵਿੱਚ ਬਹੁਤ ਜ਼ਬਰਦਸਤ ਕੁੱਤਾ।
ਕੰਗਾਲ ਕੁੱਤਾ। ਹਾਂ, ਉਹ ਰੱਖਿਆ ਜਾਂਦਾ ਉਹਨਾਂ ਨਾਲ।
ਜਦੋਂ ਰੈਂਕਿੰਗ ਆਉਂਦੀ ਹੈ ਕੁੱਤਿਆਂ ਦੀ ਤਾਂ ਉਹ ਪਹਿਲੇ ਨੰਬਰ 'ਤੇ ਹੀ ਹੈ।
ਪਹਿਲੇ ਨੰਬਰ 'ਤੇ ਵੀ ਕੁੱਤੇ ਦਾ ਮਤਲਬ ਰੱਖਣ ਦਾ ਇਹੀ ਆ ਵੀ ਇਹ ਇਹਨਾਂ ਦੀ ਸੁਰੱਖਿਆ ਕਰਦਾ ਮਾਲ ਦੀ।
ਹਾਂ, ਜਿਵੇਂ ਅਲਸੇਸ਼ਨ ਕੁੱਤਾ ਹੋ ਗਿਆ, ਉਹ ਵੀ ਪਸ਼ੂਆਂ ਦੇ ਸੰਬੰਧ ਵਿੱਚ ਬਹੁਤ ਚੰਗਾ ਹੈ।
ਅਲੀਸ਼ੇਸ਼।
ਇਹ ਹੋ ਗਿਆ ਜਰਮਨ ਸ਼ੈਫਰਡ ਹੋ ਗਿਆ, ਬਹੁਤ ਚੰਗੇ ਕੁੱਤੇ ਆ।
ਠੀਕ ਆ ਬਾਈ, ਇਹ ਹੋ ਗਿਆ। ਚੰਗੇ, ਠੀਕ ਆ ਬਾਈ।
ਹੂੰ, ਠੀਕ ਹੈ ਜੀ।